ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ।
ਖਿੜਿਆ ਫੁੱਲ ਗੁਲਾਬ ਦਾ,
ਚੰਡੀਗੜ੍ਹ ਪੰਜਾਬ ਦਾ।
ਖਿੜਿਆ ਫੁੱਲ ਗੁਲਾਬ ਦਾ,
ਚੰਡੀਗੜ੍ਹ ਪੰਜਾਬ ਦਾ।
ਖਿੜਿਆ ਫੁੱਲ ਗੁਲਾਬ ਦਾ।
ਅੱਜ ਤੋਂ 40 ਸਾਲ ਪਹਿਲਾਂ ਆਪਾਂ ਨੂੰ ਇਹ ਵਾਅਦਾ ਹੋਇਆ ਸੀ ਕਿ ਵੀ 26 ਤਰੀਕ ਨੂੰ ਅੱਜ ਦੇ ਦਿਨ ਚੰਡੀਗੜ੍ਹ ਪੰਜਾਬ ਨੂੰ ਮਿਲਣਾ ਸੀਗਾ। ਜਦੋਂ 66 67 ਚ ਪੰਜਾਬ ਦੀ ਰੀਆਰਗੇਨਾਈਜੇਸ਼ਨ ਹੋਈ, ਪੁਨਰਗਠਨ ਆਇਆ, ਤਾਂ ਉਦੋਂ ਰਾਜਧਾਨੀ ਪੰਜਾਬ ਦੀ ਪੰਜਾਬ ਨੂੰ ਮਿਲਣੀ ਚਾਹੀਦੀ ਸੀ। ਚੰਡੀਗੜ੍ਹ ਜਿਹੜਾ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ, ਉਹ ਆਪਾਂ ਨੂੰ ਮਿਲਣਾ ਚਾਹੀਦਾ ਸੀਗਾ, ਪਰ ਉਹ ਮਿਲਿਆ ਨਹੀਂ। ਤੇ ਇਹ ਹੋਇਆ ਕਿ ਵੀ ਆਪਾਂ ਨੂੰ ਉਹ ਮਿਲਣ ਦੀ ਬਜਾਏ ਆਪਣੇ ਨਾਲ ਧੱਕਾ ਕੀਤਾ ਗਿਆ। ਫੇਰ ਜਦੋਂ ਧਰਮ ਯੁੱਧ ਮੋਰਚੇ ਤੋਂ ਬਾਅਦ ਇੱਕ ਸਮਝੌਤਾ ਹੋਇਆ, ਉਹਦੇ 'ਚ ਇਹ ਕਿਹਾ ਗਿਆ ਕਿ ਹਾਂਜੀ, ਅੱਜ ਤੋਂ 40 ਸਾਲ ਪਹਿਲਾਂ ਪੂਰੇ 26 ਜਨਵਰੀ ਨੂੰ ਆਪਾਂ ਨੂੰ ਚੰਡੀਗੜ੍ਹ ਮਿਲਣਾ ਸੀਗਾ, ਤੇ ਉਹ ਮਿਲਣ ਦੀ ਬਜਾਏ ਆਪਣੇ ਤੋਂ ਖੋਹ ਲਿਆ ਗਿਆ, ਨਹੀਂ ਲਿਆ ਗਿਆ, ਦਿੱਤਾ ਗਿਆ, ਆਪਾਂ ਨੂੰ ਵਾਅਦਾ ਤੋਂ ਮੁੱਕਰ ਗਏ। ਤੇ ਅੱਜ ਆਪਾਂ ਉਹ 40 ਸਾਲ ਦੇ ਉੱਤੇ ਦੱਸਣ ਆਏ ਇੱਥੇ ਕਿ ਸਾਡਾ ਦਾਅਵਾ ਅੱਜ ਵੀ ਹੈਗਾ ਇੱਥੇ। ਤੇ ਮਿਸਲ ਸਤਲੁਜ ਜਲਦ ਹੀ ਪੂਰਾ ਪੰਜਾਬ ਨਾਂ ਦਾ ਇੱਕ ਸੰਘਰਸ਼ ਵਿੱਢਣ ਜਾ ਰਹੀ ਆ, ਜਿਹਦੇ 'ਚ ਪੰਜਾਬੀਆਂ ਸਾਰਿਆਂ ਦੀ ਇਕਸਰਤਾ, ਇਕਜੁੱਟਤਾ ਬਣਾਈ ਜਾਊਗੀ ਤੇ ਲਾਮਬੰਦੀ ਕੀਤੀ ਜਾਊਗੀ। ਆਪਾਂ ਆਪਦਾ ਪਾਣੀ ਵੀ ਵਾਪਸ ਲੈਣਾ ਹੈ, ਆਪਾਂ ਆਪਦੀ ਧਰਤੀ ਵੀ ਵਾਪਸ ਲੈਣੀ ਆ, ਆਪਾਂ ਆਪਦੇ ਪੰਜਾਬੀ ਬੋਲਦੇ ਇਲਾਕੇ ਵੀ ਵਾਪਸ ਲੈਣੇ ਆ।
26 ਜਨਵਰੀ ਵਾਲੇ ਦਿਨ ਇਹਨਾਂ ਨੇ ਬੱਸਾਂ ਲਾਈਆਂ ਸੀ, ਆਪਾਂ ਲੰਘ ਸਕਦੇ ਸੀਗੇ ਮਾਰ ਧਾੜ ਕਰਕੇ, ਪਰ ਉਦਣ ਆਪਾਂ ਇੱਕ ਗੱਲ ਮਨ 'ਚ ਧਾਰੀ ਸੀ ਵੀ ਸਾਡੀ ਧਰਤੀ, ਸਾਡਾ ਚੰਡੀਗੜ੍ਹ, ਉਹਦੇ ਲਈ ਵੀ ਸਾਨੂੰ ਜੇ ਇੱਥੇ ਬੁਛਾੜਾਂ ਖਾ ਕੇ ਪੱਗਾਂ ਲੁਹਾ ਕੇ ਜਾਣਾ ਪੈਂਦਾ ਤਾਂ ਇਹ ਅਸੀਂ ਮਨਜ਼ੂਰ ਨਹੀਂ ਕਰਨਾ। ਉਦਣ ਆਪਾਂ ਇਹ ਅਰਦਾਸ ਕਰੀ ਸੀ, ਗੁਰੂ ਸਾਹਿਬ ਸਮਰੱਥ ਹੈਗੇ ਆ, ਤੁਸੀਂ ਸਾਨੂੰ ਬਲ ਬਖਸ਼ਿਓ ਕਿ ਆਪਾਂ 26 ਜਨਵਰੀ ਨੂੰ ਅੰਦਰ ਪਹੁੰਚੀਏ ਤੇ ਆਉਂਦੇ ਸਾਲ ਦੇ ਵਿੱਚ ਆਪਾਂ ਇਹ ਜਿਹੜੀ ਰਾਜਧਾਨੀ ਆ ਸਾਡੀ, ਕਿਉਂਕਿ ਸਾਨੂੰ ਉਹ ਸੂਬਾ ਦਿੱਤਾ ਗਿਆ ਸਾਰੇ ਪਾਸਿਓਂ ਲੰਗੜਾ ਲੂਲਾ, ਰਾਜਧਾਨੀ ਖੋਹ ਲਈ ਤਾਂ ਕਿ ਉਹ ਕੁਦਰਤੀ ਸਰਵਾਈਵ ਹੀ ਨਾ ਕਰ ਸਕੇ। ਉਹਦੇ ਸਿਰ ਜਿਹੜਾ ਕਰਜ਼ਾ ਚੜ੍ਹ ਰਿਹਾ ਨਿੱਤ ਦਿਨ, ਉਹਦੀ ਜਿਹੜੀ ਥਾਟ, ਜਿਹੜੀ ਪ੍ਰੋਸੈਸ, ਜਿਹੜਾ ਵੀ ਸੋਚ ਨਿਕਲਣੀ ਹੁੰਦੀ ਆ, ਇੱਕ ਰਾਜਧਾਨੀ ਚੋਂ ਨਿਕਲਣੀ ਹੁੰਦੀ ਆ। ਸਾਡੀ ਰਾਜਧਾਨੀ ਖੋਹ ਕੇ ਰਾਜਧਾਨੀ ਦੇ ਵਿੱਚ ਸਸਤੀ ਦਾਰੂ ਵੇਚ ਕੇ ਸਾਡੇ ਨੌਜਵਾਨਾਂ ਨੂੰ ਇਹਨਾਂ ਨੇ ਨਸ਼ੇ ਤੇ ਲਾਇਆ। ਸੋ ਸਾਡੀ ਧਰਤੀ ਆ, ਅਸੀਂ ਉਹਦੀ ਲੜਾਈ ਲੜ ਰਹੇ ਆ। ਮੈਂ ਯੂਨੀਅਨ ਗਵਰਨਮੈਂਟ ਨੂੰ ਅਪੀਲ ਕਰਨਾ ਚਾਹੁੰਦਾ ਕਿ ਇੱਕ ਪਾਸੇ ਤਾਂ ਤੁਸੀਂ ਕਹਿੰਦੇ ਆ ਸਿੱਖ ਰੈਜੀਮੈਂਟ 'ਚ ਸਿੱਖ ਭਰਤੀ ਹੋਣ, ਪੰਜਾਬੀ ਭਰਤੀ ਹੋਣ, ਕਿਹੜੇ ਮੂੰਹ ਨਾਲ ਭਰਤੀ ਹੋਣ? ਕਿਹੜੇ ਮੂੰਹ ਨਾਲ ਜਵਾਕ ਭੇਜੀਏ ਅਸੀਂ ਬਾਰਡਰਾਂ ਤੇ ਮਰਨ ਨੂੰ? ਤੁਸੀਂ ਸਾਡੀ ਧਰਤੀ ਸਾਨੂੰ ਨਹੀਂ ਦਿੱਤੀ, ਤੁਸੀਂ ਸਾਡੇ ਪੰਜਾਬੀ ਬੋਲਦੇ ਇਲਾਕੇ ਸਾਨੂੰ ਨਹੀਂ ਦਿੱਤੇ, ਤੁਸੀਂ ਸਾਡੇ ਦਰਿਆਈ ਪਾਣੀਆਂ ਦਾ ਕੰਟਰੋਲ ਖੋਹੀ ਬੈਠੇ ਆ। ਆਪਾਂ ਹੜ੍ਹ ਆਏ ਪਿਛਲੇ ਦਿਨੀਂ, ਕੱਲ੍ਹ ਪਰਸੋਂ ਫੇਰ ਉੱਥੋਂ ਡੈਮ ਤੋਂ ਪਾਣੀ ਛੱਡ ਕੇ ਕਣਕਾਂ ਡੋਬਤੀਆਂ, ਕਿਉਂਕਿ ਕੰਟਰੋਲ ਸਾਡੇ ਕੋਲੇ ਨਹੀਂ ਗੇ। ਤੇ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਾਡੀ ਸਿੱਖਾਂ ਦੀ ਸੰਸਥਾ, ਧਾਰਮਿਕ ਸੰਸਥਾ, ਉਹਦੇ ਇਲੈਕਸ਼ਨ ਨਹੀਂ ਕਰਾਉਂਦੇ ਉਹ, ਤੇ ਇਹ ਆਪਦੀ ਮਰਜ਼ੀ ਨਾਲ ਮਹੰਤ ਬਹਾਏ ਵੇ ਇਹਨਾਂ ਨੇ। ਸੋ ਆਪਾਂ ਮਿਸਲ ਸਤਲੁਜ ਵੱਲੋਂ ਪੂਰਾ ਪੰਜਾਬ ਦਾ ਜਿਹੜੀ ਮੁਹਿੰਮ ਦਾ ਆਪਾਂ ਸ਼ੁਰੂਆਤ ਕਰਨ ਜਾ ਰਹੇ ਹਾਂ। ਅੱਜ ਉਹਦੀ ਸ਼ੁਰੂਆਤ ਇੱਥੇ ਮਟਕਾ ਚੌਂਕ ਤੇ ਅੱਜ ਅਸੀਂ ਆ ਲਾ ਕੇ ਚੱਲੇ ਆ ਬੈਨਰ। ਆ ਦੱਸਣ ਲੱਗੇ ਆ ਵੀ ਤੁਸੀਂ ਵੜਨ ਨਹੀਂ ਦਿੱਤਾ ਸੀ, ਆ ਗੱਡ ਕੇ ਚੱਲੇ ਆ ਇੱਥੇ। ਇਹ ਉਹੀ ਮਟਕਾ ਚੌਂਕ ਆ ਜਿੱਥੇ ਹੁਣ ਇਹ ਵੜਨ ਨਹੀਂ ਦਿੰਦੇ, ਉੱਥੇ ਮੋਹਾਲੀ ਤੇ ਹੀ ਰੋਕ ਦਿੰਦੇ ਆ ਜੇ ਕੋਈ ਪ੍ਰਦਰਸ਼ਨ ਕਰਨ ਆਉਂਦਾ। ਆ ਖੜੇ ਆ ਤੇ ਅਗਲੀ ਵਾਰੀ ਨੂੰ ਇੱਥੇ ਪੂਰਾ ਪੰਜਾਬ ਆਊਗਾ। ਅਸੀਂ ਸ਼ੁਰੂਆਤ ਕਰ ਰਹੇ ਹਾਂ। ਪਹਿਲੀ ਸਾਡੀ ਮੰਗ ਰਾਜਧਾਨੀ ਹੈ, ਦੂਜੀ ਸਾਡੀ ਪੰਜਾਬੀ ਬੋਲਦੇ ਇਲਾਕੇ, ਤੀਜਾ ਸਾਡੇ ਡੈਮਾਂ ਦਾ ਕੰਟਰੋਲ ਤੇ ਚੌਥੀ ਸਾਡੀ ਪੰਜਾਬ ਦੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ, ਉਹਦੀ ਖੁਦ ਮੁਖਤਿਆਰੀ। ਉਹ ਅੱਜ ਮੁਹਿੰਮ ਦੀ ਆਪਾਂ ਇੱਥੋਂ ਸ਼ੁਰੂਆਤ ਕਰੀ ਆ ਤੇ ਸਾਰੇ ਨੌਜਵਾਨਾਂ ਨੂੰ ਮੈਂ ਅਪੀਲ ਕਰਦਾ, ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਆਓ ਇਸ ਮੁਹਿੰਮ ਦਾ ਹਿੱਸਾ ਬਣੀਏ। ਇਦੂੰ ਬਗੈਰ ਆਪਣਾ ਗੁਜ਼ਾਰਾ ਨਹੀਂ ਹੋਣਾ। ਤੁਹਾਨੂੰ ਕੋਈ ਵੀ ਕੋਈ ਵਾਅਦੇ ਕਰੀ ਜਾਵੇ ਵੀ ਅਸੀਂ ਆਹ ਨਵੀਂ ਸਰਕਾਰ ਲਿਆਵਾਂਗੇ, ਆਹ ਚੁਣ ਕੇ ਲਿਆਵਾਂਗੇ, ਆਪਾਂ ਵੇਖ ਲਿਆ ਵੀ ਕਰਜ਼ਾ ਲਾਹ ਦਿਆਂਗੇ, ਨਹੀਂ ਲਾਹਣਾ, ਕਿਉਂਕਿ ਤੁਹਾਡਾ ਇਲਾਕਾ ਹੀ ਇੰਨਾ ਛੋਟਾ ਦਿੱਤਾ ਜਿਹੜਾ ਸਸਟੇਨੇਬਲ ਨਹੀਂਗਾ। ਉਹ ਤੁਹਾਡੀ ਪਹਿਚਾਣ ਖੋਹੀ ਗਈ ਹੈ। ਤੁਹਾਡੀ ਪਹਿਚਾਣ ਵੀ ਤਾਂ ਬਚਣੀ ਹੈ ਜੇ ਤੁਸੀਂ ਆਪਦੇ ਸਾਰੇ ਇਲਾਕੇ ਪੂਰੇ ਲਓਗੇ। ਤੇ ਆਓ ਰਲ ਕੇ ਆਪਾਂ ਇਸ ਮੁਹਿੰਮ ਨੂੰ ਤਕੜੇ ਕਰੀਏ।
1985 ਵਿੱਚ ਇੱਕ ਰਾਜੀਵ ਗਾਂਧੀ ਲੌਂਗੋਵਾਲ ਐਕਟ ਹੋਇਆ ਸੀ, ਜਿਸ ਵਿੱਚ 26 ਜਨਵਰੀ 1986 ਨੂੰ ਚੰਡੀਗੜ੍ਹ ਪੰਜਾਬ ਨੂੰ ਦੇਣ ਦਾ ਫੈਸਲਾ ਕੀਤਾ ਗਿਆ। ਪਰ ਸਰਕਾਰ ਦੇ ਉੱਪਰ ਦਬਾਅ ਹੋਣ ਕਰਕੇ ਜਾਂ ਉਹਨਾਂ ਦੀਆਂ ਆਪਣੀਆਂ ਮਨਸ਼ਾਵਾਂ ਖਰਾਬ ਹੋਣ ਕਰਕੇ, ਨਿੱਜੀ ਲਾਲਸਾ ਕਰਕੇ ਐਨ ਮੌਕੇ ਦੇ ਉੱਪਰ ਪੰਜਾਬ ਨੂੰ ਚੰਡੀਗੜ੍ਹ ਤੋਂ ਫਿਰ ਤੋਂ ਦੂਰ ਕਰ ਦਿੱਤਾ ਗਿਆ। ਤੇ ਅੱਜ ਪੂਰੇ 40 ਸਾਲ ਹੋ ਗਏ ਆ, ਪਰ ਸਾਡੇ ਦਿਲਾਂ ਵਿੱਚ ਅੱਜ ਵੀ ਦਰਦ ਹੈ, ਅੱਜ ਵੀ ਉਹੀ ਜਨੂੰਨ ਹੈ ਜਿਹੜਾ ਸਾਡੇ ਬਜ਼ੁਰਗਾਂ ਨੇ ਸੰਘਰਸ਼ ਕਰਕੇ ਚੰਡੀਗੜ੍ਹ ਤੇ ਸਰਕਾਰ ਨੂੰ ਗੋਡਿਆਂ ਭਾਰ ਕਰਿਆ ਸੀ। ਅਸੀਂ ਪੂਰੇ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਮਿਸਲ ਸਤਲੁਜ ਸਾਨੂੰ ਚਾਹੀਦਾ ਪੂਰਾ ਪੰਜਾਬ ਦੇ ਨਾਂ ਦੀ ਇੱਕ ਮੁਹਿੰਮ ਸ਼ੁਰੂ ਕਰਨ ਜਾ ਰਹੀ ਹੈ ਤੇ ਅਸੀਂ ਅਪੀਲ ਕਰਦੇ ਹਾਂ ਕਿ ਵੱਧ ਚੜ੍ਹ ਕੇ ਆਪਾਂ ਇਸ ਮੁਹਿੰਮ ਦਾ ਹਿੱਸਾ ਬਣੀਏ ਤੇ ਆਪਾਂ ਆਪਣਾ ਪੰਜਾਬ, ਆਪਣੇ ਪਾਣੀਆਂ ਦੇ ਉੱਪਰ ਹੱਕ, ਚੰਡੀਗੜ੍ਹ ਤੇ ਪੰਜਾਬੀ ਬੋਲਦੇ ਇਲਾਕਿਆਂ ਨੂੰ ਆਪਾਂ ਲੈ ਸਕੀਏ।
ਖਿੜਿਆ ਫੁੱਲ ਗੁਲਾਬ ਦਾ, ਖਿੜਿਆ ਫੁੱਲ ਗੁਲਾਬ ਦਾ।